ਕੈਬਨਿਟ ਮੰਤਰੀ ਪੰਜਾਬ ਲਾਲਜੀਤ ਸਿੰਘ ਭੁੱਲਰ ਦੀ ਰਹਿਨੁਮਾਈ ਹੇਠ ਵਾਰਡ ਨੰਬਰ 2 ਪੱਟੀ ਵਿਖੇ ਕੌਂਸਲਰ ਧਰਮਿੰਦਰ ਸਿੰਘ ਦੀ ਅਗਵਾਈ ਹੇਠ ਨਸ਼ਿਆਂ ਵਿਰੁੱਧ ਮੁਹੱਲਾ ਨਿਵਾਸੀਆਂ ਦੀ ਮੀਟਿੰਗ ਹੋਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਪੱਟੀ ਸਿਟੀ ਦੇ ਐਸਐਚਓ ਕਵਲਜੀਤ ਰਾਏ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਪੱਟੀ ਸਿਟੀ ਦੇ ਐਸਐਚਓ ਕਵਲਜੀਤ ਰਾਏ ਨੇ ਮੁਹੱਲਾ ਨਿਵਾਸੀਆਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਐਸਐਸਪੀ ਤਰਨਤਾਰਨ ਵੱਲੋਂ ਵਿੱਢੀ ਮੁਹਿੰਮ ਤਹਿਤ ਪੱਟੀ ਸ਼ਹਿਰ ਦੇ ਹਰੇਕ ਮੁਹੱਲਿਆਂ ਵਿੱਚ ਨਸ਼ਿਆਂ ਵਿਰੁੱਧ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ, ਜਿਸ ਵਿੱਚ ਅੱਜ ਵਾਰਡ ਨੰਬਰ 2 ਪੱਟੀ ਵਿਖੇ ਅੱਜ ਸਮੂਹ ਮੁਹੱਲਾ ਨਿਵਾਸੀਆਂ ਨਾਲ ਨਸ਼ਿਆਂ ਵਿਰੁੱਧ ਮੀਟਿੰਗ ਕੀਤੀ ਗਈ ਹੈ। ਉਹਨਾਂ ਕਿਹਾ ਕਿ ਨਸ਼ਿਆਂ ਵੇਚਣ ਵਾਲੇ ਬਾਜ਼ ਆ ਜਾਣ, ਨਹੀਂ ਤਾਂ ਨਸ਼ੇ ਵੇਚਣ ਵਾਲਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ, ਡੀਜੀ ਪੰਜਾਬ, ਐਸਐਸਪੀ ਸਾਹਿਬ ਤਰਨਤਾਰਨ ਵੱਲੋਂ, ਜਿਹੜਾ ਕਿ ਵਾਰ-ਵਾਰ ਅਸੀਂ ਪਹਿਲਾਂ ਵੀ ਕਈ ਵਾਰੀ ਜਿਹੜੀਆਂ ਮੀਟਿੰਗਾਂ ਨਸ਼ੇ ਦੇ ਵਿਰੁੱਧ, ਯੁੱਧ ਨਸ਼ਾ ਵਿਰੁੱਧ ਕਰ ਚੁੱਕੇ ਹਾਂ। ਇਹ ਮੀਟਿੰਗਾਂ ਦੇ ਤੁਹਾਨੂੰ ਪਤਾ ਕਿ ਬਹੁਤ ਜ਼ਿਆਦਾ ਅਸਰ ਪਿਆ ਇਸ ਚੀਜ਼ ਦਾ। ਜਿੱਦਾਂ ਹੁਣ ਪੱਟੀ ਤੁਸੀਂ ਵੇਖਦੇ ਜੇ, ਜਿਹੜੇ ਵੀ ਕੋਈ ਬੰਦੇ ਗਲਤ ਕੰਮ ਕਰਦੇ ਸੀ, ਆਪਾਂ ਬਹੁਤ ਸਾਰੇ ਉਹਨਾਂ ਦੇ ਪਰਚੇ ਦਿੱਤੇ ਆ, ਜਿਹੜੇ ਕੋਈ ਉਹੋ ਜਿਹੇ ਬੰਦੇ ਉਹਨਾਂ ਦੇ ਕਲੰਤਰੇ ਵੀ ਦਿੱਤੇ ਆ। ਇਹੋ ਹੀ ਆ ਕਿ ਸਾਰਿਆਂ ਨੂੰ ਸਾਡਾ ਜਿਹੜਾ ਕਿ ਸਾਥ ਦਿਓ। ਜੇ ਕਿਤੇ ਵੀ ਤੁਹਾਨੂੰ ਕੋਈ ਨਸ਼ੇ ਦੀ ਕੋਈ ਇਨਫੋਰਮੇਸ਼ਨ ਮਿਲਦੀ ਆ, ਉਹਦਾ ਜਿਹੜਾ ਨਾਂ ਗੁਪਤ ਰੱਖਿਆ ਜਾਊਗਾ। ਮੈਨੂੰ ਕਾਲ ਕਰੋ 24 ਘੰਟੇ, ਭਾਵੇਂ ਅੱਧੀ ਰਾਤ ਮੈਨੂੰ ਫੋਨ ਕਰ ਸਕਦੇ ਆ। ਜੇ ਕੋਈ ਬੰਦਾ ਨਸ਼ੇ ਦਾ ਆਦੀ ਆ, ਕਿਸੇ ਨੂੰ ਦਾਖਲ ਕਰਾਉਣਾ, ਉਹ ਵੀ ਮੈਂ ਤੁਹਾਡੇ ਨਾਲ ਆ। ਜੇ ਦਾਖਲ ਕਰਾਉਣਾ ਹੋਊਗਾ, ਆਪਾਂ ਉਹਨੂੰ ਦਾਖਲ ਵੀ ਕਰਾਵਾਂਗੇ। ਤੇ ਬਾਕੀ ਇਹੋ ਹੀ ਆ ਕਿ ਨਸ਼ੇ ਦਾ ਜਿਹੜਾ ਹੈ, ਤੁਹਾਨੂੰ ਪਤਾ ਬੜੀ ਮਾੜੀ ਚੀਜ਼ ਹੈ। ਨਸ਼ੇ ਵਾਲਾ ਬੰਦਾ ਕਦੀ ਕਦੀ ਵੀ ਕੋਈ ਕਿਸੇ ਦਾ ਮੰਨਦਾ ਨਹੀਂ, ਉਹ ਆਪਣੇ ਮਾਂ ਪਿਓ ਦਾ ਨਹੀਂ ਮੰਨਦਾ। ਉਹ ਜਿਹੜਾ ਬੰਦਾ ਉਸ ਤੋਂ ਬਾਅਦ ਜਿਹੜਾ ਕਿ ਤੁਹਾਨੂੰ ਪਤਾ ਉਹ ਚੋਰੀਆਂ ਵਗੈਰਾ ਦੂਜੀਆਂ ਤੀਜੀਆਂ ਚੀਜ਼ ਕਰਨੀਆਂ ਸ਼ੁਰੂ ਕਰ ਦਿੰਦਾ। ਤੇ ਇਹ ਚੀਜ਼ਾਂ ਦੇ ਤੁਹਾਨੂੰ ਪਤਾ ਜਦੋਂ ਪਬਲਿਕ ਦਾ ਸਾਥ, ਜੇ ਅੱਤਵਾਦ ਖਤਮ ਹੋ ਸਕਦਾ, ਤੁਹਾਨੂੰ ਪਤਾ ਇੰਨਾ ਪੰਜਾਬ ਨੇ ਸੰਤਾਪ ਜਿਹੜਾ ਭੁੱਲਿਆ, ਜਿਹੜਾ ਉਦੋਂ ਕੱਢਿਆ, ਤੇ ਨਸ਼ੇ ਦੀ ਤਾਂ ਕੋਈ ਏਡੀ ਗੱਲ ਨਹੀਂ ਹੈਗੀ। ਜੇ ਤੁਸੀਂ ਸਾਡਾ ਸਾਥ ਦਿਓਗੇ ਤੇ ਇਹ ਬਿਲਕੁਲ ਜਿਹੜੀ ਕਿ ਇਹਨੂੰ 100% ਜਿਹੜਾ ਨਸ਼ਾ ਖਤਮ ਹੋਊਗਾ। ਬਾਕੀ ਕਿਸੇ ਦਾ ਵੀ ਕੋਈ ਸੁਝਾਅ ਹੈਗਾ ਤਾਂ ਮੈਨੂੰ ਦੱਸ ਸਕਦੇ ਹੋ।
ਨਸ਼ੇ ਵੇਚਣ ਵਾਲਿਆਂ ਨੂੰ?
ਬਾਕੀ ਨਸ਼ੇ ਵੇਚਣ ਵਾਲਿਆਂ ਨੂੰ ਇਹੋ ਚੇਤਾਵਨੀ ਆ ਕਿ ਉਹ ਖਾਸ ਕਰਕੇ ਜਿਹੜੇ ਜਿਹਨੂੰ ਪੰਜਾਬੀ 'ਚ ਕਹਿੰਦੇ ਬੰਦੇ ਦੇ ਪੁੱਤ ਬਣ ਜਾਣ, ਨਹੀਂ ਤੇ ਫਿਰ ਉਹਨਾਂ ਨੂੰ ਕਾਨੂੰਨ ਦੇ ਅਨੁਸਾਰ ਜਿਹੜਾ ਉਹ ਸਲਾਖਾਂ ਦੇ ਜਿਹੜਾ ਪਿੱਛੇ ਧੱਕਿਆ ਜਾਊਗਾ।